ਖੰਨਾ ਜੀਟੀ ਰੋਡ ਤੇ ਸੁਸ਼ੀਲ ਕੁਮਾਰ ਮੋਬਾਈਲਾਂ ਵਾਲੇ ਦੀ ਦੁਕਾਨ ਤੇ ਚੋਰੀ, ਲੈਪਟਾਪ, ਮੋਬਾਈਲ ਅਤੇ ਕੁਝ ਨਗਦੀ ਚੋਰੀ ਹੋਣ ਦੀ ਘਟਨਾ ਦੀ ਸਮਾਚਾਰ ਮਿਲਿਆ ਹੈ। ਦੁਕਾਨ ਵਿੱਚ ਚੋਰੀ ਕਰਦੇ ਸ਼ਰੇਆਮ ਕਥਿਤ ਚੋਰ ਦਿਖਾਈ ਦੇ ਰਹੇ ਹਨ। ਇੰਜ ਲੱਗ ਰਿਹਾ ਜਿਵੇਂ ਕਿਸੇ ਬਿਨਾਂ ਕਿਸੇ ਖੌਫ ਡਰ ਤੋਂ ਚੋਰੀ ਕਰਦੇ ਹੋਣ। ਦੁਕਾਨਦਾਰ ਦਾ ਕਹਿਣਾ ਸੀ ਕਿ ਫਿਲਹਾਲ ਸਮਾਨ ਦੇਖ ਰਿਹਾ ਹਾਂ ਅਤੇ ਹੋਰ ਕੀ ਕੀ ਸਮਾਨ ਚੋਰੀ ਹੋਇਆ ਹੈ, ਇਸ ਬਾਰੇ ਪੂਰੀ ਜਾਣਕਾਰੀ ਬਾਅਦ ਵਿੱਚ ਦਿੱਤੀ ਜਾਵੇਗੀ। ਦੁਕਾਨਦਾਰ ਨੇ ਦੱਸਿਆ ਕਿ ਪੂਰੀ ਘਟਨਾ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਚੁੱਕੀ ਹੈ ਅਤੇ ਹੋਰ ਵੀ ਕੁਝ ਤਸਵੀਰਾਂ ਸਾਹਮਣੇ ਆਉਣਗੀਆਂ।
ਭਾਈ, ਕੀ ਨਾਂ ਤੁਹਾਡਾ?
ਸੁਸ਼ੀਲ ਕੁਮਾਰ ਜੀ।
ਕੀ ਨਾਂ ਜੀ ਦੁਕਾਨ ਦਾ ਤੁਹਾਡਾ?
ਰਜੇਸ਼ ਟੈਲੀਕਾਮ।
ਕਿੱਥੇ ਗਿਆ ਜੀ ਇਹ?
ਇਹ ਮਾਰਕਫੈੱਡ ਦੇ ਬਿਲਕੁਲ ਆਪੋਜ਼ਿਟ ਸਾਈਡ ਤੇ ਪਾਰਕਿੰਗ ਦੇ ਨਾਲ ਹੈ ਸ਼ਾਪ ਜੀ।
ਅਹ ਦੁਕਾਨ ਤੇ ਚੋਰੀ ਹੋਈ ਆ, ਕਿੰਨੇ ਕੁ ਨੁਕਸਾਨ ਹੋਇਆ?
ਨੁਕਸਾਨ ਜਨਾਬ ਲਮਸਮ ਲੱਖ ਤੋਂ ਉੱਤੇ ਹੀ ਹੈ ਜੀ, ਤੇ ਲੈਪਟਾਪ ਵੀ ਲੈ ਗਏ ਨੇ ਤੇ ਬਾਕੀ ਕੈਸ਼ ਸੀਗਾ ਵੀਹ ਹਜ਼ਾਰ, ਵੀਹ ਪੱਚੀ ਦੇ ਲਮਸਮ, ਉਹ ਲੈ ਗਏ ਜੀ। ਤੇ ਹੋਰ ਵੀ ਚੀਜ਼ਾਂ, ਮੋਬਾਈਲ ਸੀਗੇ ਲੋਕਾਂ ਦੇ ਰਿਪੇਅਰ ਕੀਤੇ ਹੋਏ ਤੇ ਮੇਰੇ, ਉਹ ਵੀ ਚੱਕ ਕੇ ਲੈ ਗਏ ਨੇ ਜੀ। ਤੇ ਨਾਲੇ ਆਹ ਮੋਬਾਇ- ਆਹ ਸੀਗਾ, ਕੀ ਕਹਿੰਦੇ ਨੇ, ਸਟਿੰਗਾਂ ਵਗੈਰਾ, ਕੁਝ ਹੋਰ ਹਿੱਲ ਵਗੈਰਾ, ਤੇ ਨਾਲੇ ਹੀ ਸਿਗਰਟਾਂ ਸੀਗੀਆਂ ਜਿੰਨੀਆਂ, I think ਉਹ ਸਾਰੀਆਂ ਜਿੰਨੇ ਵੀ ਸੀਗਾ ਮੇਨ ਉਹਨਾਂ ਨੂੰ ਲੱਗਿਆ ਕਿ ਮਹਿੰਗਾ, ਤੇ ਪਰਫਿਊਮ ਵਗੈਰਾ, ਡਿਊ ਵਗੈਰਾ, ਜਿੰਨੇ ਕੋਸਟਲੀ ਆਈਟਮ ਸੀਗੀ ਉਹ ਸਾਰੀਆਂ ਲੈ ਕੇ ਗਏ ਨੇ ਜੀ।
ਕਿੰਨੇ ਬੰਦੇ ਸੀਗੇ, ਕੋਈ ਸੀਸੀਟੀਵੀ ਦੇ ਵਿੱਚ ਆਇਆ?
ਤਿੰਨ ਬੰਦੇ ਸੀਗੇ ਜੀ, ਤੇ ਉਹਨਾਂ ਦੀ ਵੀ ਵੀਡੀਓ ਫੁਟੇਜ ਵੀ ਹੈਗੀ ਹੈ ਜੀ। ਤੇ ਗੱਡੀ ਦੇ ਵਿੱਚ ਆਏ ਸੀਗੇ ਜੀ। ਮੇਰਾ ਲੌਕ ਤੋੜੇ ਹੋਏ ਨੇ, ਲੋਕਾਂ ਲੌਕ ਨਹੀਂ ਟੁੱਟੇ ਹੈਗੇ ਲੇਕਿਨ ਕੁੰਡੇ ਲੋਕਾਂ ਦੇ ਸੀਗੇ, ਉਹ ਤੋੜਤੇ, ਤੇ ਸਾਈਡ ਮਿਰਰ ਸੀਗਾ ਜਿਹੜਾ ਨਹੀਂ ਖੁੱਲ ਰਿਹਾ ਸੀਗਾ ਸਲਾਈਡਿੰਗ ਵਾਲਾ, ਤੇ ਉਸ ਤੋਂ ਬਾਅਦ ਸ਼- ਸ਼ੀਸ਼ਾ ਹੀ ਤੋੜ ਕੇ ਉਹਨਾਂ ਨੇ ਐਂਟਰੀ ਕੀਤੀ ਹੈ। ਤੇ ਉਹਦੇ ਵਿੱਚੋਂ ਬਕਾਇਦਾ ਵੀਡੀਓ 'ਚ ਦਿਖ ਰਹੇ ਨੇ, ਸ਼ਕਲਾਂ ਦਿਖ ਰਹੀਆਂ ਨੇ ਉਹਨਾਂ ਦੀਆਂ ਪੂਰੀ ਸਾਫ਼। ਤੇ ਗੱਡੀ I think WagonR ਤੇ ਆਏ ਸੀਗੇ, ਤੇ ਹੁਣ ਵੈਗਨਆਰ ਦਾ ਪਤਾ ਨਹੀਂ ਹੈ ਸਾਨੂੰ ਤਾਂ।
ਤੇ ਪੁਲਿਸ ਨੂੰ ਘਟਨਾ ਦੀ ਦੇਤੀ ਜਾਣਕਾਰੀ ਦਿੱਤੀ?
ਹਾਂਜੀ ਸਰ, ਮੈਂ ਇੱਕ ਸੌ ਬਾਰਾਂ ਨੰਬਰ ਤੇ ਕਾਲ ਕਰਕੇ ਉਹਨਾਂ ਨੂੰ ਇਨਫੋਰਮ ਕਰਤਾ ਸੀ, ਜਿਸ ਤੋਂ ਬਾਅਦ ਸਿਟੀ ਟੂ ਦੇ ਵਿੱਚੋਂ I think ਕੋਈ ਆਏ ਸੀਗੇ ਦੋ ਪਰਸਨ, ਤੇ ਉਹਨਾਂ ਨੇ ਮੇਰੇ ਤੋਂ <clears throat> ਆਹ ਫੁਟੇਜ ਵਗੈਰਾ ਲੈ ਕੇ ਗਏ ਨੇ ਤੇ ਆਪਣੀ ਡਾਇਰੀ ਦੇ ਵਿੱਚ ਨੋਟ ਕਰਕੇ ਗਏ ਨੇ। ਤੇ ਮੈਨੂੰ ਕਿਹਾ ਗਿਆ ਹੈ ਕਿ ਸਿਟੀ ਟੂ ਦੇ ਵਿੱਚ ਜਾ ਕੇ, ਸਿਟੀ ਟੂ ਦੇ ਵਿੱਚੋਂ I think ਕੋਈ ਆਏ ਸੀਗੇ ਦੋ ਪਰਸਨ, ਤੇ ਉਹਨਾਂ ਨੇ ਮੇਰੇ ਤੋਂ <clears throat> ਆਹ ਫੁਟੇਜ ਵਗੈਰਾ ਲੈ ਕੇ ਗਏ ਨੇ ਤੇ ਆਪਣੀ ਡਾਇਰੀ ਦੇ ਵਿੱਚ ਨੋਟ ਕਰਕੇ ਗਏ ਨੇ। ਤੇ ਮੈਨੂੰ ਕਿਹਾ ਗਿਆ ਹੈ ਕਿ ਸਿਟੀ ਟੂ ਦੇ ਵਿੱਚ ਜਾ ਕੇ ਤੁਸੀਂ ਮੇਨ ਕੰਪਲੇਂਟ ਕਰੋ ਪਹਿਲਾਂ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਸਰ, ਮੰਗ ਤਾਂ ਇਹੀ ਹੈ ਨਾ ਬਸ, ਜੋ I think ਸਮਾਨ ਚੋਰੀ ਹੋ ਗਿਆ, ਲੋਕਾਂ ਦੇ ਮੋਬਾਈਲ ਨੇ, ਉਹੀ ਮਿਲ ਜਾਣ, ਉਹੀ ਬਹੁਤ ਹੈ ਸਰ।
ਤੇ ਉਸ ਤੋਂ ਬਾਅਦ ਜੀ ਆਹੀ ਚਾਹੁੰਦੇ ਆ ਕਿ ਜਿਹੜੀ ਇਹ ਚੋਰੀਆਂ ਦੀ ਵਾਰਦਾਤਾਂ ਵੱਧ ਰਹੀਆਂ ਨੇ, ਇਹਦੇ ਖਿਲਾਫ ਐਕਸ਼ਨ ਲਿਆ ਜਾਵੇ, ਕਿਉਂਕਿ ਕਿੰਨਾ ਕੁ ਬੰਦਾ ਕਰ ਲੂਗਾ? ਰਾਤ ਨੂੰ ਵੀ ਡਰ ਹੈ, ਦਿਨੇ ਵੀ ਡਰ ਹੈ, ਕੁਝ ਵੀ ਹੋ ਸਕਦਾ। ਜੇ ਇੰਨਾ ਕੁ ਉਹਨਾਂ ਨੂੰ ਡਰ ਨਹੀਂ ਹੈ, ਸਾਢੇ ਚਾਰ ਵਜੇ ਤੋਂ ਬਾਅਦ ਚੋਰੀ ਕਰ ਰਹੇ ਨੇ, ਉਹਨਾਂ ਨੂੰ ਬਿਲਕੁਲ ਬੇਖੌਫ ਨੇ ਉਹ।